Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। Lion International District three two one D ਵੱਲੋਂ ਕਰਵਾਈ ਗਈ third cabinet meeting ਸਫਲਤਾਪੂਰਵਕ ਹੋਈ ਸੰਪੰਨ। ਡਿਸਟ੍ਰਿਕਟ ਤਿੰਨ ਸੌ ਇਕੱਕੀ ਡੀ ਦੀਆਂ ਸਾਰੀਆਂ ਕਲੱਬਾਂ ਲਾਇਨਿਜ਼ਮ ਦੇ ਸਿਧਾਂਤਾਂ ਦੇ ਉਦੇਸ਼ਾਂ ਤੇ ਚੱਲ ਕੇ ਕਰ ਰਹੀਆਂ ਹਨ ਸਮਾਜ ਭਲਾਈ ਦੇ ਕੰਮ। ਤਿੰਨ ਸੌ ਇਕੱਕੀ ਦੇ ਡਿਸਟ੍ਰਿਕਟ ਗਵਰਨਰ ਲਾਇਨ ਵੀ ਐਮ ਗੋਇਲ। ਰਾਮਨਗਰ ਉੱਤਰਾਖੰਡ 'ਚ ਹੋਣ ਵਾਲੀ ਐਨੂਅਲ ਡਿਸਟ੍ਰਿਕਟ ਕਾਨਫਰੰਸ 'ਚ ਵੱਧ ਤੋਂ ਵੱਧ ਮੈਂਬਰਸ ਨੂੰ ਪਹੁੰਚਣਾ ਚਾਹੀਦਾ ਹੈ। V D G ਇੱਕ, V D G ਦੋ ਮੈਂਬਰਸ਼ਿਪ ਗਰੋਥ ਦੇ ਟੀਚੇ ਤਹਿਤ ਲੋਕਾਂ ਨੂੰ ਜਾਗਰੂਕ ਕਰਕੇ ਕੀਤਾ ਜਾ ਰਿਹਾ ਹੈ ਲਾਇਨਿਜ਼ਮ 'ਚ ਸ਼ਾਮਿਲ। G M T coordinator lion Rajiv Vig. ਅੱਜ ਸਥਾਨਕ ਬਟਾਲਾ ਕਲੱਬ ਵਿਖੇ ਡਿਸਟ੍ਰਿਕਟ ਤਿੰਨ ਸੌ ਇਕੱਕੀ ਡੀ ਦੀ third cabinet general house meeting V M Goyal ਜੀ, V D G ਇੱਕ G S Bhatia ਜੀ, V D G ਦੋ ਰਜੀਵ ਖੋਸਲਾ ਜੀ, G M T coordinator Shri Rajiv Vig ਜੀ ਅਤੇ ਪਾਸਟ ਡਿਸਟ੍ਰਿਕਟ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਦੀ ਅਗਵਾਈ 'ਚ ਆਯੋਜਿਤ ਕੀਤੀ ਗਈ। ਪਰਮਾਤਮਾ ਦਾ ਅਸ਼ੀਰਵਾਦ ਲੈਣ ਤੋਂ ਬਾਅਦ ਰਾਸ਼ਟਰੀ ਗਾਨ ਜਨ ਗਣ ਮਨ ਗਾ ਕੇ ਕੀਤੀ ਮੀਟਿੰਗ ਦੀ ਸ਼ੁਰੂਆਤ।
जय हे भारत भाग्य विधाता, द्राविड़ उत्कल बंगा, विंध्य हिमाचल यमुना गंगा, उच्छल जलधि तरंगा। तव शुभ नामे जागे, तव शुभ आशीष मांगे।
ਜਿਸ ਵਿੱਚ ਵਿਸ਼ੇਸ਼ ਤੌਰ ਤੇ Vice Multiple Council Chairman Lion Rashpal Singh ਬੱਚਾ ਜੀ ਵੀ ਜੀ, ਜੇਬੀ ਸਿੰਘ ਚੌਧਰੀ, ਦਵਿੰਦਰਪਾਲ ਅਰੋੜਾ, ਸੁਦੀਪ ਗਰਗ, ਰਜੀਵ ਕੁਕਰੇਜਾ, ਸੁਰਿੰਦਰ ਮਹਾਜਨ, ਕੇਡੀ ਸਿੰਘ, ਨਰੇਸ਼ ਲੂਥਰਾ, ਸੁਭਾਸ਼ ਅਬਰੋਲ, ਸੁਭਾਸ਼ ਸ਼ਰਮਾ, ਕੁਲਦੀਪ ਸਿੰਘ, ਭੂਸ਼ਣ ਖੰਨਾ, ਯੁਗੇਸ਼ ਬੇਰੀ, ਵੀਕੇ ਸੈਗਲ, ਪਦਮ ਕੋਹਲੀ, ਹਰਵੰਤ ਮਹਾਜਨ, ਰਾਘਵ ਬੇਰੀ, ਗਗਨਦੀਪ ਸਿੰਘ, ਦੀਪਕ ਪੱਥਰੀਆ, ਅਸ਼ੋਕ ਮਹਾਜਨ ਅਤੇ ਪੂਰੇ ਡਿਸਟ੍ਰਿਕਟ 'ਚੋਂ ਆਏ ਹੋਏ ਹੋਰ ਮਹਿਮਾਨਾਂ ਦਾ ਡਿਸਟ੍ਰਿਕਟ ਗਵਰਨਰ ਵੀ ਐਮ ਗੋਇਲ ਜੀ ਵੱਲੋਂ ਦਿਲੋਂ ਸਵਾਗਤ ਕੀਤਾ ਗਿਆ। ਅੱਜ ਦੀ ਇਸ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਲਾਇਨ ਵੀ ਐਮ ਗੋਇਲ ਜੀ ਨੇ ਜਿੱਥੇ ਸਾਰਿਆਂ ਦਾ ਇਸ ਮੀਟਿੰਗ 'ਚ ਪਹੁੰਚਣ ਲਈ ਦਿਲੋਂ ਧੰਨਵਾਦ ਕੀਤਾ, ਉੱਥੇ ਹੀ ਸਮੂਹ ਲਾਇਨਸ ਕਲੱਬਾਂ ਵੱਲੋਂ ਚਲਾਏ ਜਾ ਰਹੇ ਪ੍ਰੋਜੈਕਟਾਂ ਦੀ ਵੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਮੈਨੂੰ ਮਾਣ ਹੈ ਮੇਰੀ ਡਿਸਟ੍ਰਿਕਟ ਤਿੰਨ ਸੌ ਇਕੱਕੀ ਡੀ ਤੇ, ਜਿਹੜੇ ਕਿ ਬਹੁਤ ਸ਼ਾਨਦਾਰ ਪ੍ਰੋਜੈਕਟ ਕਰ ਰਹੇ ਹਨ, ਜਿਸ ਕਾਰਨ ਇੰਟਰਨੈਸ਼ਨਲ 'ਚ ਸਾਡੇ ਡਿਸਟ੍ਰਿਕਟ ਦਾ ਮਾਣ ਵੱਧਦਾ ਜਾ ਰਿਹਾ ਹੈ। ਆਏ ਹੋਏ ਵੱਖ-ਵੱਖ ਕੈਬਨਿਟ ਮੈਂਬਰਸ ਵੱਲੋਂ ਜਿੱਥੇ ਡਿਸਟ੍ਰਿਕਟ 'ਚ ਚੱਲ ਰਹੇ ਪ੍ਰੋਜੈਕਟਾਂ ਦੀ ਚਰਚਾ ਕੀਤੀ, ਉੱਥੇ ਹੀ ਜੀਐਮਟੀ ਕੋਆਰਡੀਨੇਟਰ ਸ਼੍ਰੀ ਰਜੀਵ ਵਿਗ ਵੱਲੋਂ ਵੀ ਡੇਢ ਲੱਖ ਮੈਂਬਰਸ ਦੇ ਟੀਚੇ ਦੀ ਗਰੋਥ ਨੂੰ ਲੈ ਕੇ ਮੈਂਬਰਸ਼ਿਪ ਅਤੇ ਐਮਜੀਐਫ ਵਧਾਉਣ ਦੀ ਗੱਲ ਵੀ ਕਹੀ। ਉੱਥੇ ਉਹਨਾਂ ਨੇ ਕਿਹਾ ਕਿ ਮੈਨੂੰ ਮਾਣ ਹੈ ਮੇਰੀ ਹੋਮ ਕਲੱਬ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਤੇ, ਜੋ ਕਿ ਪੂਰੇ ਡਿਸਟ੍ਰਿਕਟ 'ਚ ਸਭ ਤੋਂ ਵੱਧ ਮੈਂਬਰਾਂ ਵਾਲੀ ਕਲੱਬ ਹੈ। ਉੱਥੇ ਹੀ ਵੀਐਮ ਗੋਇਲ ਜੀ ਵੱਲੋਂ ਅੱਠ ਨੌਂ ਅਪ੍ਰੈਲ ਨੂੰ ਰਾਮਨਗਰ ਉੱਤਰਾਖੰਡ 'ਚ ਹੋਣ ਵਾਲੀ ਡਿਸਟ੍ਰਿਕਟ ਐਨੂਅਲ ਕਾਨਫਰੰਸ 'ਚ ਪੱਚੀ ਸੌ ਰੁਪਏ ਪਰ ਮੈਂਬਰ ਰਜਿਸਟ੍ਰੇਸ਼ਨ ਫੀਸ ਜਮ੍ਹਾਂ ਕਰਵਾਉਣ ਦੀ ਗੱਲ ਵੀ ਕਹੀ, ਜਿਸ ਦਾ ਸਾਰੇ ਮੈਂਬਰਸ ਨੇ ਹੱਥ ਖੜੇ ਕਰਕੇ ਸਾਥ ਦਿੱਤਾ ਤੇ ਕਿਹਾ ਕਿ ਵੱਡੀ ਗਿਣਤੀ ਵਿੱਚ ਮੈਂਬਰਸ ਇਸ ਡਿਸਟ੍ਰਿਕਟ ਐਨੂਅਲ ਕਾਨਫਰੰਸ 'ਚ ਸ਼ਾਮਿਲ ਹੋਣਗੇ ਤੇ ਤਾਂ ਜੋ ਕਿ ਹੋਣ ਵਾਲੀਆਂ ਲਾਇਨਿਜ਼ਮ ਦੀਆਂ ਇਲੈਕਸ਼ਨਸ ਨੂੰ ਸਫਲ ਬਣਾਇਆ ਜਾ ਸਕੇ। ਅੱਜ ਦੀ ਇਸ ਮੀਟਿੰਗ 'ਚ ਬਟਾਲਾ ਕਲੱਬ ਦਾ ਵੈਲਵਟ ਲੌਂਜ ਭਰਿਆ ਦੇਖ ਕੇ ਡਿਸਟ੍ਰਿਕਟ ਗਵਰਨਰ ਵੀ ਐਮ ਗੋਇਲ ਜੀ, ਵੀ ਡੀ ਜੀ ਇੱਕ, ਵੀ ਡੀ ਜੀ ਦੋ ਅਤੇ ਜੀ ਐਮ ਟੀ ਕੋਆਰਡੀਨੇਟਰ ਰਜੀਵ ਵਿਗ ਜੀ ਵੱਲੋਂ ਇਸ ਮੀਟਿੰਗ ਨੂੰ ਸਕਸੈਸਫੁਲ ਬਣਾਉਣ ਲਈ ਹਰ ਇੱਕ ਮੈਂਬਰ ਦਾ ਦਿਲੋਂ ਸਤਿਕਾਰ ਕੀਤਾ ਗਿਆ। ਆਓ ਸੁਣਦੇ ਹਾਂ ਕੀ ਹੈ ਕਹਿਣਾ ਬਾਕੀ ਲਾਇਨ ਮੈਂਬਰਸ ਵੱਲੋਂ ਅੱਜ ਦੀ ਇਸ ਮੀਟਿੰਗ ਬਾਰੇ।
ਅੱਜ ਦਾ ਜਿਹੜਾ ਲਾਇਨਸ ਕਲੱਬ ਦਾ ਪ੍ਰੋਗਰਾਮ ਸੀ, ਉਹ ਥਰਡ ਕੈਬਨਿਟ ਮੀਟਿੰਗ ਸੀ, ਜਿਹੜੀ ਕਿ ਸੱਤ ਦੋ ਛੱਬੀ ਨੂੰ ਬਟਾਲਾ ਕਲੱਬ ਦੇ ਵਿੱਚ ਹੋਈ ਹੈ। ਕਿ ਲਾਇਨਸ ਇੰਟਰਨੈਸ਼ਨਲ ਦਾ ਇੱਕ ਰੂਲ ਹੈ ਕਿ ਜਿਹੜਾ ਡਿਸਟ੍ਰਿਕਟ ਗਵਰਨਰ ਬਣਦੇ ਨੇ, ਉਹ ਚਾਰ ਕੈਬਨਿਟ ਮੀਟਿੰਗਸ ਕਰਦੇ ਨੇ ਆਪਣੀਆਂ, ਜਿਹੜੇ ਵੀ ਕਿ ਉਹ zone chairman, region chairman, district chairpersons ਔਰ ਜਿਹੜੇ ਕਿ ਉਹ ਡੀਸੀਐਸ ਬਣਾਉਂਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਤੇ ਜੋ ਦੋ ਮਹੀਨਿਆਂ ਦਾ ਜਾਂ ਤਿੰਨਾਂ ਮਹੀਨੇ 'ਚ ਜੋ ਡਿਸਟ੍ਰਿਕਟ ਦੇ ਵਿੱਚ ਐਕਟੀਵਿਟੀਜ਼ ਹੋਈਆਂ ਨੇ ਜਾਂ ਜੋ ਡਿਸਟ੍ਰਿਕਟ ਦੇ ਵਿੱਚ ਪ੍ਰੋਗਰਾਮਸ ਹੋਏ ਨੇ, ਉਹ ਸਾਰੇ ਡਿਸਕਸ ਹੁੰਦੇ ਨੇ ਔਰ ਫਰਦਰ ਪ੍ਰੋਗਰਾਮਸ ਬਣਦੇ ਨੇ। ਦੋ ਮੀਟਿੰਗਸ ਜਿਹੜੀਆਂ ਪਹਿਲੋਂ ਨੇ, ਉਹ ਵੀ ਇਸੇ ਬਟਾਲਾ ਕਲੱਬ 'ਚ ਹੋ ਚੁੱਕੀਆਂ ਨੇ। ਪਿਛਲੀ ਮੀਟਿੰਗ ਚੌਦਾਂ ਬਾਰਾਂ ਨੂੰ ਹੀ ਬਟਾਲਾ ਕਲੱਬ 'ਚ ਹੋਈ ਸੀ। ਅੱਜ ਦੀ ਮੀਟਿੰਗ ਜਿਹੜੀ ਹੈ, ਇਹ ਥਰਡ ਕੈਬਨਿਟ ਮੀਟਿੰਗ ਹੈ, ਜਿਹੜੀ ਕਿ ਬਹੁਤ ਜ਼ਰੂਰੀ ਸੀ, ਕਿਉਂਕਿ ਇਸ ਮੀਟਿੰਗ ਦੇ ਵਿੱਚ ਅਸੀਂ ਜਿਹੜੀ ਆਪਣੀ ਐਨੂਅਲ ਡਿਸਟ੍ਰਿਕਟ ਕਾਨਫਰੰਸ ਉਹ ਅਨਾਉਂਸ ਕਰਨੀ ਹੁੰਦੀ ਹੈ, ਉਹ ਅਸੀਂ ਅੱਜ ਅਨਾਉਂਸ ਕੀਤੀ ਹੈ। ਉਹ ਹੈ ਅੱਠ ਐਂਡ ਨੌਂ ਅਪ੍ਰੈਲ ਨੂੰ ਰਾਮਨਗਰ, ਜਿਹੜਾ ਕਿ ਉੱਤਰਾਖੰਡ ਦੇ ਵਿੱਚ ਹੈ, ਉੱਥੇ ਹੈ। ਉਹ ਅਨਾਉਂਸਮੈਂਟ ਹੋਈ ਹੈ। ਪਲੱਸ ਜਿਹੜੇ ਸਾਡੇ ਉੱਥੇ ਜਿਹੜੇ ਮੈਂਬਰਸ ਜਾਣੇ ਨੇ, ਡੈਲੀਗੇਟਸ ਜਾਣੇ ਨੇ, ਜਿਨ੍ਹਾਂ ਨੇ ਵੋਟਸ ਪਾਉਣੇ ਨੇ, ਆਲਟਰਨੇਟਿਵ ਡੈਲੀਗੇਟਸ ਜਾਣੇ ਨੇ, ਉਹਨਾਂ ਸਾਰਿਆਂ ਦੀ ਹੀ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ, ਜਿਹੜੀ ਕਿ ਅੱਜ ਪਾਸ ਕਰਾਉਣੀ ਬੜੀ ਜ਼ਰੂਰੀ ਸੀ ਕੈਬਨਿਟ ਮੀਟਿੰਗ 'ਚੋਂ, ਉਹ ਵੀ ਪਾਸ ਕਰਾਈ ਗਈ ਹੈ, ਜਿਹੜੀ ਕਿ ਪੱਚੀ ਸੌ ਰੁਪਇਆ ਪਾਸ ਹੋਈ ਹੈ ਸਰ। ਅੱਜ ਅਸੀਂ ਬਹੁਤ ਹੀ ਸਕਸੈਸਫੁਲੀ ਇਸ ਜਿਹੜੀ ਕੈਬਨਿਟ ਮੀਟਿੰਗ ਆ ਕਰ ਸਕੇ। ਸਾਡੇ ਧਰਮਸ਼ਾਲਾ ਤੋਂ ਮੈਂਬਰ ਆਏ ਨੇ, ਸਾਂਬਾ ਤੋਂ ਆਏ ਨੇ, ਈਵਨ ਜੰਮੂ ਤੋਂ ਵੀ ਆਏ ਨੇ, ਸਾਡੇ ਅੰਮ੍ਰਿਤਸਰ ਤੋਂ, ਸਾਡੇ ਨਵਾਂ ਸ਼ਹਿਰ ਤੋਂ, ਸਾਡੇ ਡਿਸਟ੍ਰਿਕਟ ਦੇ ਹਰ ਕਾਰਨਰ ਦੇ ਵਿੱਚੋਂ ਅੱਜ ਮੈਂਬਰਸ ਨੇ ਆ ਕੇ ਮੀਟਿੰਗ ਅਟੈਂਡ ਕੀਤੀ ਹੈ, ਕਿ ਹਾਲਾਂਕਿ ਅੱਜ ਬਹੁਤ ਸ਼ਾਦੀਆਂ ਨੇ ਔਰ ਬਹੁਤ ਹੀ ਮਤਲਬ ਪ੍ਰੋਗਰਾਮਸ ਨੇ, ਫਿਰ ਵੀ ਉਹਨਾਂ ਨੇ ਸਮਾਂ ਕੱਢਿਆ ਹੈ। ਇਸ ਸਪੈਸ਼ਲ ਮੀਟਿੰਗ, ਜਿਹੜੀ ਥਰਡ ਮੀਟਿੰਗ ਹੈ, ਇਹਨੂੰ ਸਕਸੈਸਫੁਲ ਬਣਾਉਣ ਦੇ ਵਿੱਚ ਮੈਂ ਲਾਇਨ ਰਜੀਵ ਵਿਗ ਜੀ ਦਾ ਖਾਸ ਕਰਕੇ ਧੰਨਵਾਦ ਕਰਨਾ, ਜਿਹੜੇ ਕਿ ਜੀਐਮਟੀ ਕੋਆਰਡੀਨੇਟਰ ਨੇ। ਇਹ ਜਿੰਨਾ ਵੀ ਪ੍ਰੋਗਰਾਮ ਹੈ ਸਾਰਾ ਅੱਜ ਉਹਨਾਂ ਨੇ ਅਰੇਂਜ ਕੀਤਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਵੀਡੀਜੀ ਇੱਕ, ਜਿਹੜੇ ਕਿ ਸਾਡੇ ਆਉਣ ਵਾਲੇ ਡਿਸਟ੍ਰਿਕਟ ਗਵਰਨਰ ਨੇ, ਉਹਨਾਂ ਦਾ, ਔਰ ਜਿਹੜੇ ਸਾਡੇ ਵੀਡੀਜੀ ਦੋ, ਜਿਹੜੇ ਕਿ ਆਉਣ ਵਾਲੇ ਵੀਡੀਜੀ ਇੱਕ ਨੇ, ਲਾਇਨ ਰਜੀਵ ਖੋਸਲਾ ਜੀ ਦਾ, ਜੀਐਸ ਭਾਟੀਆ ਜੀ ਦਾ, ਔਰ ਉਹਦੇ ਨਾਲ ਨਾਲ ਆਪਣੀ ਸਾਰੀ ਟੀਮ ਦਾ, ਮੇਰੇ ਡੀਸੀ ਸਾਹਿਬ ਦਾ, ਡੀਸੀਟੀ ਸਾਹਿਬ ਦਾ ਔਰ ਜਿੰਨੇ ਵੀ ਸਾਡੇ ਮੈਂਬਰਸ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਦੀ ਥਰਡ ਮੀਟਿੰਗ ਨੂੰ ਉਹਨਾਂ ਨੇ ਸਕਸੈਸਫੁਲ ਬਣਾਇਆ। ਧੰਨਵਾਦ ਸਰ।
ਮੈਂ Lion G S Bhatia, First Vice District Governor from the District three two one D, International Association of Lions। ਅੱਜ Lions Club district ਦੀ third cabinet meeting ਹੋਈ ਹੈ, ਜਿਹੜੀ ਕਿ ਸਾਡੇ ਡਿਸਟ੍ਰਿਕਟ ਗਵਰਨਰ ਵੀ ਐਮ ਗੋਇਲ ਜੀ ਦੀ ਪ੍ਰਧਾਨਗੀ ਹੇਠ ਹੋਈ ਹੈ ਔਰ ਇਹ ਬੜੀ ਅੱਛੇ ਸੁਖਾਵੇਂ ਮਾਹੌਲ ਤੇ ਬੜੇ ਵਧੀਆ ਤਰੀਕੇ ਨਾਲ ਮੀਟਿੰਗ ਹੋਈ ਹੈ। ਮੈਂ ਬਹੁਤ ਬਹੁਤ thanks ਕਰਾਂਗਾ ਸਾਰੇ ਕੈਬਨਿਟ ਮੈਂਬਰਾਂ ਦਾ, ਜਿਨ੍ਹਾਂ ਨੇ ਆ ਕੇ ਸਾਨੂੰ ਸਹਿਯੋਗ ਦਿੱਤਾ। ਹਾਂ, ਇੱਥੇ ਇੱਕ ਚੀਜ਼ ਜ਼ਰੂਰ ਕਵਾਂਗਾ ਵੀ ਮੈਂ ਆਪਣੇ ਡਿਸਟ੍ਰਿਕਟ ਗਵਰਨਰ, ਖਾਸ ਤੌਰ ਤੇ ਡਿਸਟ੍ਰਿਕਟ ਗਵਰਨਰ ਔਰ ਜੀਐਮਟੀ ਕੋਆਰਡੀਨੇਟਰ ਰਜੀਵ ਵਿਗ ਜੀ ਦਾ ਬਹੁਤ ਬਹੁਤ thanks ਕਰਦਾ ਵਾਂ ਔਰ ਬਟਾਲੇ ਦੇ ਸਾਰੇ ਮੈਂਬਰਾਂ ਦਾ ਵੀ thanks ਕਰਦਾ ਵਾਂ ਔਰ ਬਟਾਲੇ ਤੇ ਇਹਨਾਂ ਦੀ ਬਦੌਲਤ ਅੱਜ ਮੈਂ ਇੱਥੇ as a vice district governor ਬਣ ਖੜਾ ਵਾਂ, ਕਿਉਂਕਿ ਜੋ ਆਸ਼ੀਰਵਾਦ ਮੈਨੂੰ ਇਹਨਾਂ ਦੋਵਾਂ ਭਰਾਵਾਂ ਤੋਂ ਮਿਲਿਆ, ਉਹ ਮੈਂ ਕਦੀ ਨਹੀਂ ਭੁੱਲ ਸਕਦਾ। ਹਾਂ, ਹੁਣ ਮੇਰੀ ਵਾਰੀ ਹੈ ਐਜ਼ ਏ ਡਿਸਟ੍ਰਿਕਟ ਗਵਰਨਰ the ਓਥ ਲੈਣ ਦੀ, ਜਿਹੜੀ ਕਿ ਇੰਟਰਨੈਸ਼ਨਲ ਦੀ ਇੱਕ ਸੌ ਅੱਠਵੀਂ ਇੰਟਰਨੈਸ਼ਨਲ ਕਨਵੈਨਸ਼ਨ ਸਾਡੀ ਹੋਣ ਜਾ ਰਹੀ ਹੈ ਹਾਂਗਕਾਂਗ ਦੇ ਵਿੱਚ। ਉਹਦੇ ਵਿੱਚ ਮੈਂ as a vice as a district governor oath ਲਵਾਂਗਾ ਔਰ ਮੇਰੀ ਸਾਰੇ ਮੈਂਬਰਾਂ ਨੂੰ ਮੈਂ ਅਪੀਲ ਵੀ ਕੀਤੀ ਹੈ, ਉੱਥੇ ਵੱਧ ਚੜ੍ਹ ਕੇ ਸਾਰੇ ਆਓ ਔਰ ਮੇਰੀ ਉਹ ਓਥ ਸੈਰੇਮਨੀ ਦੇ ਵਿੱਚ ਸ਼ਾਮਲ ਹੋਵੋ, ਕਿਉਂਕਿ ਹਾਂਗਕਾਂਗ ਇੱਥੋਂ ਨੀਅਰੈਸਟ ਇੰਟਰਨੈਸ਼ਨਲ ਕਨਵੈਨਸ਼ਨ ਹੈ, ਜਿਹੜੀ ਕਿ ਬਹੁਤ ਦੇਰ ਬਾਅਦ ਹੋ ਰਹੀ ਹੋਣ ਜਾ ਰਹੀ ਹੈ, ਜਿਹਦਾ ਕਿ ਪੰਜ ਘੰਟੇ ਦਾ ਸਫ਼ਰ ਹੈ ਦਿੱਲੀ ਤੋਂ। ਔਰ ਉੱਥੇ ਸਾਰੇ ਮੈਂਬਰ ਆਉਣ ਤੇ ਮੈਨੂੰ ਵਧੀਆ ਲੱਗੇਗਾ ਵੀ ਜੇ ਮੈਨੂੰ ਉੱਥੇ ਆ ਕੇ ਮੈਂ ਇਹਨਾਂ ਦੀਆਂ ਆਸ਼ੀਰਵਾਦ ਲਵਾਂ, ਇਹ ਮੈਨੂੰ ਬਲੈਸਿੰਗ ਦੇਣ। ਇਹਨਾਂ ਗੱਲਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਅੱਜ ਦੀ ਕੈਬਨਿਟ ਮੀਟਿੰਗ ਆਊਟ ਤੇ ਆਪਣੇ ਡਿਸਟ੍ਰਿਕਟ ਗਵਰਨਰ ਗੋਇਲ ਜੀ ਦਾ ਬਹੁਤ ਬਹੁਤ thanks ਕਰਦਾ ਵਾਂ ਔਰ ਮੇਰਾ ਭਰਾ ਨਾਲ ਕਲੀਗ ਗਵਰਨਰ ਰਜੀਵ ਖੋਸਲਾ ਜੀ, ਉਹਨਾਂ ਦੀ ਵੀ ਬਦੌਲਤ, ਖਾਸ ਤੌਰ ਤੇ ਅਗੇਨ ਕਰਨਾ ਰਜੀਵ ਵਿਗ ਜੀ, ਜਿਨ੍ਹਾਂ ਦੀ ਬਦੌਲਤ ਇਹ ਮੀਟਿੰਗਾਂ ਹੋਈਆਂ। Thank you ਜੀ।
ਮੈਂ ਸਭ ਤੋਂ ਪਹਿਲਾਂ ਤਾਂ ਗੋਇਲ ਸਾਹਿਬ ਦਾ, ਭਾਟੀਆ ਸਾਹਿਬ ਦਾ, ਰਜੀਵ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ ਰਾਮਗੜ੍ਹ ਦੇ ਵਿੱਚ, ਉਹਦੇ 'ਚ ਮੈਨੂੰ ਕਾਨਫਰੰਸ ਦਾ ਚੇਅਰਮੈਨ ਬਣਾਇਆ। ਦੇਖੋ, ਕਾਨਫਰੰਸ ਦਾ ਚੇਅਰਮੈਨ ਬਣਨਾ ਕੋਈ ਛੋਟੀ ਜਿਹੀ ਗੱਲ ਨਹੀਂ, ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇਹਨਾਂ ਨੇ ਆਪਣੇ ਤੋਂ ਭਾਰ ਲਾਹ ਕੇ ਸਾਰਾ ਭਾਰ ਮੇਰੇ ਤੇ ਪਾ ਦਿੱਤਾ। ਹੁਣ ਇਹ ਮੈਂ ਦੇਖੂੰਗਾ ਕਾਨਫਰੰਸ ਨੂੰ ਸ਼ਾਨਦਾਰ ਕਿੱਦਾਂ ਬਣਾਉਣਾ ਹੈ। ਉੱਥੇ ਸਾਰਿਆਂ ਨੇ ਵਿਦ ਫੈਮਿਲੀ ਪਹੁੰਚਣਾ ਹੈ ਔਰ ਜਿਹੜਾ ਇਹਨਾਂ ਨੇ ਪੱਚੀ ਸੌ ਰੁਪਈਆ ਪਰ ਮੈਂਬਰ ਲਾਇਆ, ਬੜਾ ਨੋਮੀਨਲ ਜਿਹਾ ਹੈਗਾ। ਆਪਾਂ ਸਾਰਿਆਂ ਨੇ ਉੱਥੇ ਆਉਣਾ ਵੀ ਹੈ ਔਰ ਕਾਨਫਰੰਸ ਇੰਜੋਏ ਵੀ ਕਰਨੀ ਹੈ ਔਰ ਸਾਰਿਆਂ ਨੂੰ ਇੱਕ ਗੈਟ ਟੂਗੇਦਰ ਵੀ ਆਪਾਂ ਸਾਰਿਆਂ ਨੇ ਕਰਨੀ ਹੈ। ਬਹੁਤ ਬਹੁਤ ਧੰਨਵਾਦ।
ਦੁਬਾਰਾ ਕਰੋ। ਚਲੋ ਸਰ।
ਮੈਂ Lion Rajiv, district G M T coordinator, district three two one. ਅੱਜ ਡਿਸਟ੍ਰਿਕਟ ਦੀ third cabinet meeting ਜੋ ਸੱਤ ਫਰਵਰੀ ਦੋ ਹਜ਼ਾਰ ਛੱਬੀ ਨੂੰ ਬਟਾਲਾ ਕਲੱਬ ਦੇ ਵਿੱਚ ਹੋਈ ਹੈ, ਬੜੀ ਸਕਸੈਸਫੁਲ ਮੀਟਿੰਗ ਹੈ। ਮੈਂ ਗਵਰਨਰ ਸਾਹਿਬ ਨੂੰ, ਆਪਣੇ ਸਾਰੇ ਲਾਇਨ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਦੇ ਵਿੱਚ ਆਉਣ ਵਾਲੇ ਸਾਡੇ ਅੱਠ ਨੌ ਅਪ੍ਰੈਲ ਨੂੰ ਜਿਹੜੀ ਕਨਵੈਨਸ਼ਨ ਹੋ ਰਹੀ ਹੈ ਜੋ ਰਾਮਨਗਰ ਦੇ ਵਿੱਚ, ਉਹ ਵੀ ਅਨਾਉਂਸ ਹੋਈ ਹੈ। ਮੈਂ ਸਾਰੇ ਮੈਂਬਰਸ ਨੂੰ ਕਹਿਣਾ ਕਿ ਆਪਣੇ ਆਪਣੇ ਜੋ ਸਪੋਰਟ ਹੈ ਆਪਣੀ ਡਿਸਟ੍ਰਿਕਟ ਦੇ ਵਿੱਚ, ਜੋ ਉਹਨਾਂ ਦੀ ਆਪਣੀ ਡਿਊਜ਼ ਹੈ, ਸਾਰੇ ਕਲੀਅਰ ਕਰਨ ਤੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕਣ, ਜਿਹਦੇ ਵਿੱਚ ਆਪਣਾ ਜਿਹੜੀ ਕਾਨਫਰੰਸ ਦੇ ਵਿੱਚ ਆਪਣਾ VOTING right ਲੈ ਸਕਣ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।